ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਸੁਖਬੀਰ ਬਾਦਲ ਦੀ ਅੱਖ ਦਾ ਤਾਰਾ ਰਹੇ ਮਨਪ੍ਰੀਤ ਇਯਾਲੀ ਕਿਉਂ ਰੜਕਣ ਲੱਗ ਪਏ ਆ? ਕਿਉਂ ਦੂਸ਼ਣਬਾਜ਼ੀ ਮਨਪ੍ਰੀਤ ਇਯਾਲੀ ਦੇ ਖਿਲਾਫ ਸ਼ੁਰੂ ਹੋ ਗਈ ਆ? ਇਸ ਕਰਕੇ ਤੇ ਨਹੀਂ ਡੱਲਾ ਸਾਹਿਬ ਵੀ 11 ਅਗਸਤ ਨੇੜੇ ਆ ਰਹੀ ਹੈ? ਦੂਜੇ ਪਾਸੇ ਡੱਲਾ ਸਾਹਿਬ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਵੀ ਭਾਜਪਾ ਨੇ ਪੰਜਾਬ ਕਾਡਰ ਨੂੰ ਸਖਤ ਹਦਾਇਤ ਜਾਰੀ ਕੀਤੀ ਹੈ ਵੀ ਕਿਸੇ ਕਿਸਮ ਦੀ ਗੱਠਜੋੜ ਨੂੰ ਲੈ ਕੇ ਕੋਈ ਬਿਆਨਬਾਜ਼ੀ ਨਹੀਂ ਕਰਨੀ। Akali Dal ਦੇ ਨਾਲ ਗੱਠਜੋੜ ਲੰਮਾ ਸਮਾਂ ਰਿਹਾ, ਇਸ ਵਕਤ ਟੁੱਟ ਚੁੱਕਾ, ਕੋਈ ਗੱਲ ਨਹੀਂ ਕਰਨੀ, ਕਹਿੰਦੇ ਤੁਸੀਂ ਚੁੱਪ ਰਹੋ, ਮੌਕਾ ਆਏਗਾ ਫੇਰ ਦੇਖਾਂਗੇ, ਪਰ ਤਿਆਰੀ ਤੁਸੀਂ 117 ਸੀਟਾਂ ਦੀ ਆਪਣੇ ਦਮ ਤੇ ਕਰੋ। ਤੀਜਾ ਸਵਾਲ ਡੱਲਾ ਸਾਹਿਬ ਇਹ ਹੈ ਵੀ ਦਲਜੀਤ ਚੀਮਾ ਕਹਿ ਰਿਹਾ ਹੈ ਵੀ ਬਿਕਰਮ ਮਜੀਠੀਆ ਦੇ ਖਿਲਾਫ ਕੋਈ ਸਬੂਤ ਨਹੀਂ ਹੈ, ਬਿਕਰਮ ਮਜੀਠੀਆ ਨੇ ਕਿਸੇ ਕਿਸਮ ਦਾ ਕੋਈ ਗੈਰ ਕਾਨੂੰਨੀ ਕੰਮ ਨਹੀਂ ਕੀਤਾ, ਪਰ ਉਹ ਮੁੱਛਾਂ ਨੂੰ ਜਿਹੜਾ ਤਾ ਦਿੰਦੇ ਆ, ਵੱਟ ਦਿੰਦੇ ਆ, ਇਸੇ ਕਰਕੇ ਸਰਕਾਰ ਨੇ ਉਹਨਾਂ ਨੂੰ ਅੰਦਰ ਡੱਕਿਆ। ਪਰ ਸਭ ਤੋਂ ਪਹਿਲਾਂ ਡੱਲਾ ਸਾਹਿਬ ਇਹ ਦੱਸੋ ਵੀ ਮਨਪ੍ਰੀਤ ਇਯਾਲੀ ਕਿਉਂ ਰੜਕ ਰਹੇ ਨੇ ਸੁਖਬੀਰ ਬਾਦਲ ਧੜੇ ਨੂੰ?
ਤੁਸੀਂ ਜਦੋਂ ਸ਼ੁਰੂਆਤ ਕੀਤੀ, ਤੁਸੀਂ ਬਹੁਤ ਵੱਡੀ ਗੱਲ ਕਹੀ ਕਿ ਮਨਪ੍ਰੀਤ ਇਯਾਲੀ ਸੁਖਬੀਰ ਸਿੰਘ ਬਾਦਲ ਦੀ ਅੱਖ ਦਾ ਤਾਰਾ ਸੀ। ਕਿਸੇ ਵੇਲੇ ਅਜਿਹੀ ਗੱਲ ਸੀ, ਲੇਕਿਨ ਤੁਸੀਂ ਵਕਤ ਦੇਖੋ ਸੰਦੀਪ ਜੀ, ਅੱਜ ਮਨਪ੍ਰੀਤ ਸਿੰਘ ਇਯਾਲੀ panthak ਲੋਕਾਂ ਦੀ ਅੱਖ ਦਾ ਤਾਰਾ ਹੈ, ਕਿਸੇ ਵੇਲੇ ਉਹ ਸੁਖਬੀਰ ਬਾਦਲ ਦੀ ਅੱਖ ਦਾ ਤਾਰਾ ਸੀ। ਸੋ ਕਿਸੇ ਵੀ ਵਿਅਕਤੀ ਦੀ ਜ਼ਿੰਦਗੀ 'ਚ ਸਮਾਂ ਔਰ ਉਹਦੇ ਕਰਤੱਵ ਬਹੁਤ ਵੱਡਾ ਬਦਲਾਅ ਲਿਆ ਦਿੰਦੇ ਨੇ। ਸਮਾਂ ਬਦਲਿਆ। ਦੇਖੋ, ਸੁਖਬੀਰ ਬਾਦਲ ਨਾਲ ਕੋਈ ਮਨਪ੍ਰੀਤ ਇਯਾਲੀ ਦਾ ਜ਼ਮੀਨ ਦਾ ਰੌਲਾ ਨਹੀਂ ਸੀ। ਮਨਪ੍ਰੀਤ ਇਯਾਲੀ ਸਿਰਫ ਇਸ ਗੱਲ ਤੇ ਖੜਾ ਸੀ ਕਿ ਅਸੀਂ ਇੱਕ panthak ਪਾਰਟੀ ਹਾਂ, ਅਸੀਂ ਆਮ ਲੋਕਾਂ ਦੀ ਰਾਏ ਮੁਤਾਬਕ panthak ਸੋਚ ਨਾ ਛੱਡੀਏ, panthak ਏਜੰਡਾ ਨਾ ਛੱਡੀਏ, panthak ਸਿਧਾਂਤਾਂ ਤੇ ਪਹਿਰੇਦਾਰੀ ਕਰੀਏ, ਅਸੀਂ ਲੋਕਾਂ ਦੀ ਗੱਲ ਸੁਣ ਕੇ ਅੱਗੇ ਵਧੀਏ। ਮੈਨੂੰ ਉਹ ਦਿਨ ਅੱਜ ਵੀ ਯਾਦ ਹੈ ਜਦੋਂ ਸੁਖਬੀਰ ਬਾਦਲ ਤੇ ਇਹਨਾਂ ਦੇ ਹੋਰ ਲੀਡਰ ਚੰਡੀਗੜ੍ਹ ਸਰਕਾਰੀ ਗੈਸਟ ਹਾਊਸ ਚਲੇ ਗਏ ਸੀ ਕਿ ਬੀਬੀ ਮੂਰਮੂ ਨਾਲ ਮੁਲਾਕਾਤ ਕਰਨੀ ਹੈ, ਔਰ shiromani Akali Dal ਨੇ ਸਮਰਥਨ ਦੇ ਦਿੱਤਾ ਸੀ ਕਿ ਅਸੀਂ ਭਾਜਪਾ ਦੇ ਕੈਂਡੀਡੇਟ ਨੂੰ ਵੋਟ ਪਾਵਾਂਗੇ ਰਾਸ਼ਟਰਪਤੀ ਦੀ ਚੋਣ 'ਚ। ਔਰ ਮਨਪ੍ਰੀਤ ਇਯਾਲੀ ਉਸ ਦਿਨ ਵਿਧਾਨ ਸਭਾ ਦੇ ਵਿੱਚ ਗਿਆ ਹੀ ਨਹੀਂ ਜਿੱਦਣ ਵੋਟ ਪੈਣੀ ਸੀ, ਵੋਟ ਪਾਈ ਨਹੀਂ ਮਨਪ੍ਰੀਤ ਇਯਾਲੀ ਨੇ ਰਾਸ਼ਟਰਪਤੀ ਦੇ ਉਮੀਦਵਾਰ ਲਈ। ਕਿਉਂ ਨਹੀਂ ਪਾਈ? ਕਿਉਂਕਿ ਮਨਪ੍ਰੀਤ ਇਯਾਲੀ ਨੇ ਜਦੋਂ ਆਪਣੇ ਹਲਕੇ ਦੇ ਲੋਕਾਂ ਨੂੰ ਪੁੱਛਿਆ ਕਿ ਲੋਕਾਂ ਦੀਆਂ ਭਾਵਨਾਵਾਂ ਕਿੱਦਾਂ ਦੀਆਂ, ਕਿਉਂਕਿ ਕਿਸਾਨ ਅੰਦੋਲਨ ਦੇ ਵਿੱਚ ਬੀਜੇਪੀ ਔਰ ਕਿਸਾਨੀ ਦਾ ਜਿਹੜਾ ਇੱਟ ਖੜਿੱਕਾ ਹੈ, ਜਿਹੜਾ ਮਨ ਮੁਟਾਅ ਹੈ, ਉਹ ਬਰਕਰਾਰ ਹੈ, ਕਾਫੀ ਹੱਦ ਤੱਕ ਹਜੇ ਵੀ ਬਰਕਰਾਰ ਹੈ। ਔਰ ਉਦੋਂ ਇਹ ਸਿਖਰਾਂ ਤੇ ਸੀ। ਮਨਪ੍ਰੀਤ ਇਯਾਲੀ ਨੂੰ ਲੋਕਾਂ ਨੇ ਕਹਿਤਾ ਉਹਦੇ ਹਲਕੇ ਦੇ ਕਿ ਇੰਨੇ ਕਿਸਾਨਾਂ ਦਾ ਘਾਣ ਹੋ ਗਿਆ ਤੇ ਕੀ ਹਜੇ ਵੀ shiromani akali dal ਨੂੰ ਵੋਟ ਪਾਉਣੀ ਚਾਹੀਦੀ ਹੈ? ਮਨਪ੍ਰੀਤ ਇਯਾਲੀ ਨਹੀਂ ਗਿਆ। ਇਹ ਇੱਕ ਵੱਡਾ ਮੌਕਾ ਸੀ ਜਦੋਂ ਦੋਨਾਂ ਦੇ ਵਿੱਚ ਦੂਰੀਆਂ ਬਹੁਤ ਜ਼ਿਆਦਾ ਵਧੀਆਂ। ਔਰ ਕੱਲ੍ਹ ਤਾਂ ਇੰਤਹਾ ਹੋ ਗਈ। ਕੱਲ੍ਹ ਤਾਂ sukhbir badal ਧੜੇ ਦੇ ਇੱਕ ਲੀਡਰ ਨੇ ਮਨਪ੍ਰੀਤ ਇਯਾਲੀ ਤੇ ਸਿੱਧੇ ਹੀ ਵੱਡੇ ਇਲਜ਼ਾਮ ਲਾਤੇ ਕਿ bhagwant mann ਨਾਲ ਸੈਟਿੰਗ ਹੈ, ਮਨਪ੍ਰੀਤ ਇਯਾਲੀ ਦੀ ਜ਼ਮੀਨ ਲੈਂਡ ਪੂਲਿੰਗ 'ਚ ਕਿਉਂ ਨਹੀਂ ਆਈ? ਤੇ ਮਨਪ੍ਰੀਤ ਇਯਾਲੀ ਨੇ ਐਂ ਧੋਤੇ ਜਿਵੇਂ ਮੇਰੇ ਵਰਗਾ ਕਦੀ ਝਾੜੂ ਚੱਕ ਕੇ ਪਾਣੀ ਦੀ ਪਾਈਪ ਹੱਥ 'ਚ ਫੜ ਕੇ ਫਰਸ਼ ਧੋ ਦਿੰਦਾ ਛੱਤ ਦਾ। ਮਨਪ੍ਰੀਤ ਇਯਾਲੀ ਨੇ ਜਮਾਂ ਹੀ ਗੱਲ ਸਾਫ਼ ਕਰਤੀ ਕਿ ਭਾਈ ਮੇਰੀ ਤਾਂ 150 ਏਕੜ ਦੇ ਕਰੀਬ, 151 52 ਏਕੜ ਦੇ ਕਰੀਬ ਮੇਰੀ ਤੇ ਮੇਰੇ ਪਰਿਵਾਰ ਦੀ ਜ਼ਮੀਨ ਲੈਂਡ ਪੂਲਿੰਗ 'ਚ ਆਈ ਹੈ। ਪਿੰਡਾਂ ਦੇ ਨਾਮ ਦੱਸਤੇ ਕਿ ਕਿਹੜੇ ਪਿੰਡ 'ਚ 69 ਏਕੜ ਆਈ ਹੈ, ਕਿਹੜੇ ਪਿੰਡ 'ਚ 50 ਆਈ ਹੈ। ਕੱਲ੍ਹ ਮਨਪ੍ਰੀਤ ਇਯਾਲੀ ਨੇ ਉਹ ਅਸੀਂ ਸਵੇਰ ਵਾਲੇ ਪ੍ਰੋਗਰਾਮ 'ਚ ਉਹਦਾ ਜ਼ਿਕਰ ਵੀ ਕੀਤਾ ਸੀ। ਹੁਣ ਜਿਹੜਾ ਕੱਲ੍ਹ ਮਨਪ੍ਰੀਤ ਇਯਾਲੀ ਨੇ ਵੀਡੀਓ ਜਾਰੀ ਕਰਕੇ ਕਾਗਜ਼ਾਂ ਦੇ ਨਾਲ, ਪੱਤਰਾਂ ਦੇ ਨਾਲ ਸਬੂਤ ਦੇਤਾ, ਔਰ ਜਿਹੜੀ ਮਨਪ੍ਰੀਤ ਇਯਾਲੀ ਨੇ ਇਹ ਗੱਲ ਕਹਿਤੀ ਵੀ ਨਾ ਪਰਚੇ ਤੋਂ ਡਰਦੇ ਆ, ਸਿਧਾਂਤਾਂ ਤੇ ਖੜੇ ਆ, ਤੇ ਨਾ bhagwant mann ਨਾਲ ਸੈਟਿੰਗ ਹੈ। ਹੁਣ ਜੇ ਸੈਟਿੰਗ ਹੋਈ ਹੁੰਦੀ bhagwant mann ਨਾਲ ਤੇ ਫਿਰ 150 ਕਿੱਲੇ ਇਯਾਲੀ ਦੇ 150 ਏਕੜ ਕਿਉਂ ਆਉਂਦੀ ਜ਼ਮੀਨ? ਇਹਦਾ ਮਤਲਬ ਹੈ shiromani akali dal ਕਿਤੇ ਨਾ ਕਿਤੇ ਮਨਪ੍ਰੀਤ ਇਯਾਲੀ ਨੂੰ ਲੈ ਕੇ ਚਿੰਤਤ ਹੈ ਔਰ ਉਹ ਚਾਹੁੰਦੇ ਨੇ ਵੀ ਮਨਪ੍ਰੀਤ ਇਯਾਲੀ panthak ਹਲਕਿਆਂ ਦਾ ਤਾਰਾ ਕਿਉਂ ਹੈ। ਸੰਦੀਪ ਜੀ, ਮੈਨੂੰ ਇਹ ਲੱਗਦਾ ਹੈ ਕਿ sukhbir singh badal ਦੇ ਧੜੇ ਲਈ ਸਭ ਤੋਂ ਵੱਡੀ ਚੁਣੌਤੀ ਮਨਪ੍ਰੀਤ ਇਯਾਲੀ ਇਸ ਕਰਕੇ ਵੀ ਹੈ ਕਿ ਦੇਖੋ, akali dal ਪੁਨਰ ਸੁਰਜੀਤ ਹੋਣਾ ਹੈ, ਪੰਜ ਮੈਂਬਰੀ ਕਮੇਟੀ ਦਾ ਹਿੱਸਾ ਹੈ ਮਨਪ੍ਰੀਤ ਇਯਾਲੀ। ਕੋਈ ਵੱਡੀ ਗੱਲ ਨਹੀਂ, ਮਨਪ੍ਰੀਤ ਇਯਾਲੀ ਤੇ ਵੀ ਕਿਸੇ ਵੇਲੇ ਦਬਾਅ ਹੋਵੇ, ਜਿਵੇਂ ਆਪਣੇ ਅਸਤੀਫਾ ਦੇ ਗਏ ਦੋ ਮੈਂਬਰ, ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਏ ਔਰ ਦੂਸਰੇ ਤਾਂ ਚਲੋ ਸਿਆਣੀ ਉਮਰ ਸੀ ਬਡੂੰਗਰ ਸਾਹਿਬ। ਕੋਈ ਵੱਡੀ ਗੱਲ ਨਹੀਂ, ਮਨਪ੍ਰੀਤ ਇਯਾਲੀ ਨੂੰ ਵੀ ਸੁਨੇਹੇ ਲੱਗੇ ਹੁਣ, ਕਦੀ ਦੱਸਦਾ ਨਹੀਂ ਇਹ ਮਨਪ੍ਰੀਤ ਇਯਾਲੀ। ਕਿਤੇ ਮਨਪ੍ਰੀਤ ਇਯਾਲੀ ਤੇ ਵੀ ਦਬਾਅ ਹੋਵੇ ਵੀ ਮਨਪ੍ਰੀਤ ਇਯਾਲੀ ਤੁਸੀਂ ਵੀ ਅਸਤੀਫਾ ਦੇ ਦਿਓ। ਹੁਣ ਮਨਪ੍ਰੀਤ ਇਯਾਲੀ ਨੇ ਨਾ ਅਸਤੀਫਾ ਦਿੱਤਾ, ਬਲਕਿ ਉਹ ਤਾਂ ਸਿਧਾਂਤਕ ਪਹਿਰੇਦਾਰੀ ਤੇ ਖੜਾ ਰਿਹਾ ਮਨਪ੍ਰੀਤ ਇਯਾਲੀ, ਬਾਕੀ ਚਾਰ ਮੈਂਬਰਾਂ ਦੇ ਨਾਲ, ਬੀਬੀ ਸਤਵੰਤ ਕੌਰ, ਗੁਰਪ੍ਰਤਾਪ ਵਡਾਲਾ, ਸੰਤਾ ਸਿੰਘ ਉਮੈਦਪੁਰ ਔਰ ਇਕਬਾਲ ਸਿੰਘ ਝੁੰਦਾ। ਇਹ ਪੰਜੇ ਰੱਬ ਦੇ ਬੰਦੇ ਸਿਧਾਂਤਾਂ ਤੇ ਖੜੇ ਰਹੇ, ਅੱਜ ਤੱਕ ਹਿੱਲੇ ਨਹੀਂ। ਇਸੇ ਕਰਕੇ ਪੰਜ ਮੈਂਬਰੀ ਕਮੇਟੀ ਇਸ ਪੱਧਰ ਤੇ ਲਿਆਈ ਭਰਤੀ ਨੂੰ ਕਿ ਉਹ akali dal ਨੂੰ ਪੁਨਰ ਸੁਰਜੀਤ ਕਰ ਰਹੇ ਨੇ। ਚਲੋ ਉਹ ਗੱਲ ਵੱਖਰੀ ਹੈ ਵੀ ਨਾਮ ਕੀ ਹੋਊਗਾ ਜਾਂ ਕੀ ਹੋਊਗਾ। ਇੱਕ ਗੱਲ ਤੈਅ ਹੋ ਗਈ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਭਰਤੀ akali dal ਨੂੰ ਪੁਨਰ ਸੁਰਜੀਤ ਕਰ ਜੂ। ਬਾਕੀ ਤਾਂ ਰੌਲੇ ਗੋਲੇ ਚੱਲਦੇ ਰਹਿੰਦੇ ਆ, ਜ਼ਮੀਨ ਜਾਇਦਾਦਾਂ ਦੇ ਰੌਲੇ ਚੱਲਦੇ ਰਹਿੰਦੇ ਆ, ਜੇ ਸਿੰਬਲਾਂ ਸੁੰਬਲਾਂ ਦੇ ਨਾਵਾਂ ਦੇ ਰੌਲੇ ਚੱਲਦੇ ਰਹਿਣਗੇ ਵੀ ਨਿਬੜ ਜਾਣਗੇ। ਕਿਸੇ ਵੇਲੇ ਐਸਜੀਪੀਸੀ ਦੀਆਂ ਜਦੋਂ ਨਤੀਜੇ ਆ ਗਏ ਐਸਜੀਪੀਸੀ ਚੋਣਾਂ ਦੇ, ਤੇ ਇਹ ਮਾਮਲੇ ਵੀ ਜਿਹੜੇ ਨੇ ਇਹ ਸੌਰਟ ਆਊਟ ਹੋ ਜਾਣਗੇ ਕਿ ਪੁਨਰ ਸੁਰਜੀਤ akali dal ਦਾ ਅਸਲ ਨਾਮ ਕੀ ਹੈ, ਕਾਗਜ਼ੀ ਪੱਤਰੀ। ਹੁਣ ਸੰਦੀਪ ਜੀ, ਸਭ ਤੋਂ ਵੱਡੀ ਚਿੰਤਾ ਇਹ ਹੋਣੀ ਹੈ badal ਧੜੇ ਨੂੰ ਕਿ ਅਗਰ akali dal ਪੁਨਰ ਸੁਰਜੀਤ ਹੋ ਗਿਆ ਤੇ ਅਸੀਂ ਕਰਾਂਗੇ ਕੀ? ਕਿਉਂਕਿ ਮਨਪ੍ਰੀਤ ਇਯਾਲੀ punjab ਦੀ ਵਿਧਾਨ ਸਭਾ ਦੇ ਵਿੱਚ ਵੀ shiromani akali dal ਦੇ ਵਿਧਾਇਕ dal ਦਾ ਲੀਡਰ ਹੈ ਔਰ ਐਡੀ ਜੁਰਅਤ ਹਜੇ ਹੈ ਨਹੀਂ badal ਧੜੇ ਦੀ ਲੱਗਦੀ ਕਿ ਉਹ ਮਨਪ੍ਰੀਤ ਇਯਾਲੀ ਤੋਂ ਉਸ ਅਹੁਦੇ ਤੋਂ ਉਹਨੂੰ ਵੱਖ ਕਰ ਦੇਣ। ਹੁਣ ਮਨਪ੍ਰੀਤ ਇਯਾਲੀ ਅਗਰ akali dal 11 ਤਰੀਕ ਨੂੰ ਪੁਨਰ ਸੁਰਜੀਤ ਹੋ ਜਾਣਾ, ਡੈਲੀਗੇਟ ਵੀ ਚੁਣੇ ਗਏ, ਡੈਲੀਗੇਟ ਇਜਲਾਸ ਲਗਭਗ ਹੋ ਗਏ, ਮੈਨੂੰ ਨਹੀਂ ਲੱਗਦਾ ਕਿ ਕਿਸੇ ਹਲਕੇ ਦਾ ਕੋਈ ਡੈਲੀਗੇਟ ਚੁਣਿਆ ਜਾਣਾ ਬਾਕੀ ਹੋਣਾ, ਸਾਰੇ ਡੈਲੀਗੇਟ ਚੁਣੇ ਗਏ ਲਗਭਗ। ਔਰ ਇਸ ਮਕਾਮ ਤੱਕ ਮਨਪ੍ਰੀਤ ਇਯਾਲੀ ਦੀ ਅਗਵਾਈ 'ਚ, ਬਾਕੀ ਮੈਂਬਰਾਂ ਦੀ ਅਗਵਾਈ 'ਚ ਪੰਜ ਮੈਂਬਰੀ ਕਮੇਟੀ ਭਰਤੀ ਨੂੰ ਲੈ ਆਊਗੀ, ਇਹ ਤਾਂ ਸੁਪਨਾ ਹੀ ਨਹੀਂ ਸੋਚ ਲਿਆ ਹੋਣਾ ਕਈ ਲੀਡਰਾਂ ਨੇ ਜਿਹੜੇ sukhbir ਦੇ ਵਿਰੋਧੀ ਹੈ। ਮੈਨੂੰ ਲੱਗਦਾ ਇਸੇ ਕਰਕੇ ਕੱਲ ਮਿੱਥ ਕੇ, ਕਿਉਂਕਿ ਜਦੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਦੋਂ ਕਾਗਜ਼ ਦਿਖਾਏ ਗਏ, ਮੈਂ ਉਸ ਲੀਡਰ ਦਾ ਚਲੋ ਨਾਂ ਨਹੀਂ ਲੈਂਦਾ, ਇਹ ਤਾਂ ਦੁਨੀਆ ਜਾਣਦੀ ਆ ਹੁਣ, ਉਹ ਕਹਿੰਦਾ ਜੀ ਕੋਈ ਐਗਰੀਮੈਂਟ ਸਾਈਨ ਹੋਇਆ ਸੀ ਮੇਰੇ ਕੋਲੇ, ਉਹਦੀ ਕਾਪੀ ਵੀ ਹੈ। ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਮਨਪ੍ਰੀਤ ਇਯਾਲੀ ਦੇ ਪ੍ਰਤੀ ਇਹ ਹੋਰ ਵੀ ਇਹੋ ਜਿਹੀਆਂ ਚੀਜ਼ਾਂ ਲੱਭਣ ਦੀ ਕੋਸ਼ਿਸ਼ ਕਰਦੇ ਹੋਣ ਵੀ ਅਸੀਂ ਮਨਪ੍ਰੀਤ ਇਯਾਲੀ ਨੂੰ ਉਲਝਾ ਲਈਏ, ਕਿਉਂਕਿ ਅੱਜ ਦੀ ਸਿਆਸਤ ਇਸੇ ਰੂਪ 'ਚ ਹੈ। ਕਿਉਂਕਿ ਜਦੋਂ ਸਿਆਸੀ ਤੌਰ ਤੇ ਹੁਣ ਇਹ ਤਾਂ ਗੱਲਾਂ ਹੋ ਗਈਆਂ ਨਾ ਨਿੱਜੀ, ਦੋ ਦੋਸਤ ਨੇ, ਦੋ ਦੋਸਤਾਂ ਨੂੰ ਇੱਕ ਦੂਜੇ ਬਾਰੇ ਪਤਾ ਹੁੰਦਾ, ਦੋ ਦੋਸਤਾਂ ਨੂੰ ਇੱਕ ਦੂਜੇ ਬਾਰੇ ਬਹੁਤ ਕੁਝ ਪਤਾ ਹੁੰਦਾ, ਤੇ ਜੇ ਉਹਨਾਂ ਦੀ ਦੋਸਤੀ ਵਿਗੜ ਜੇ, ਅਗਰ ਉਹ ਸਿਆਸਤ 'ਚ ਹੈ ਤੇ ਉਹ ਸਿਆਸਤ ਦੇ ਜ਼ਰੀਏ ਇੱਕ ਦੂਜੇ ਨੂੰ ਸਹੀ ਗਲਤ ਸਾਬਤ ਕਰਨ ਵੀ ਮੈਂ ਤਕੜਾ, ਮੈਂ ਤਕੜਾ। ਜਦੋਂ ਲੋਕ ਨਿੱਜੀ ਗੱਲਾਂ ਤੇ ਆ ਜਾਂਦੇ ਆ ਨਾ ਵੀ ਮੈਂ ਤੇਰੀ ਮੰਮੀ ਨੂੰ ਸ਼ਿਕਾਇਤ ਲਾਊਂ, ਤੂੰ ਘਰੇ ਬਿਨਾਂ ਦੱਸੇ ਫਿਲਮ ਦੇਖਣ ਗਿਆ ਸੀ, ਤੇ ਕਈ ਲੀਡਰ ਨੇ ਨਾ ਜਿਹੜੇ ਉਹ ਇਹੋ ਜਿਹੀਆਂ ਇਹਦੇ ਨਾਲ ਮਿਲਦੀਆਂ ਜੁਲਦੀਆਂ ਜਦੋਂ ਗੱਲਾਂ ਕਰਨ ਲੱਗ ਜਾਂਦੇ ਨੇ ਵੀ ਮੈਂ ਤੇਰੀ ਸ਼ਿਕਾਇਤ ਲਾਊਂ, ਮੇਰੇ ਕੋਲੇ ਤੇਰਾ ਭੇਦ ਹੈ। ਅਸਲ 'ਚ ਇਹਦੇ ਤੋਂ ਇਹ ਮੰਨਿਆ ਜਾਣਾ ਚਾਹੀਦਾ ਕਿ ਉਹ ਪੁਰਾਣੇ ਸਮੇਂ 'ਚ ਦੋਸਤ ਹੀ ਨਹੀਂ ਸੀ, ਤਾਂ ਹੀ ਉਹ ਅੱਜ ਇਸ ਸਥਿਤੀ 'ਤੇ ਪਹੁੰਚਿਆ। ਸੋ ਜਿਹਦੇ ਮਨ 'ਚ ਖੋਟ ਹੁੰਦਾ ਨਾ, ਚਲੋ ਇਹ ਤਾਂ ਰੱਬ ਨੇ ਫੈਸਲੇ ਕਰਨੇ ਹੁੰਦੇ ਆ। ਮਨਪ੍ਰੀਤ ਇਯਾਲੀ ਉਹਨਾਂ ਨੇ ਜਿਸ ਤਰ੍ਹਾਂ ਨਾਲ ਪੁਨਰ ਸੁਰਜੀਤ ਕਰਤਾ akali dal, sukhbir badal ਧੜੇ ਨੂੰ ਸਮਝ ਨਹੀਂ ਆ ਰਿਹਾ ਵੀ ਇਹਦੀ ਅਸੀਂ ਕਾਟ ਕੀ ਕੱਢੀਏ ਹੁਣ। ਨਾ ਸੰਤਾ singh ਉਮੈਦਪੁਰ ਦੇ ਖਿਲਾਫ ਕੁਛ ਹੈ, ਉਹ ਵੀ ਬੜੇ ਸੱਚੇ ਸੁੱਚੇ ਵਿਅਕਤੀ ਨੇ। ਇਕਬਾਲ singh ਝੁੰਦਾ, ਉਹ ਬੜੇ ਬੜੇ ਸੰਵੇਦਨਸ਼ੀਲ ਵਿਅਕਤੀ ਨੇ, ਬਹੁਤ ਭਾਵੁਕ ਨੇ, ਉਹ ਪੋਇਟ ਵੀ ਨੇ ਔਰ ਆਜ਼ਾਦ ਜਿੱਤ ਗਏ ਸੀ। ਤੁਸੀਂ ਵੇਖੋ, ਇਕਬਾਲ singh ਝੁੰਦਾ ਪਹਿਲੀ ਵਾਰੀ ਆਜ਼ਾਦ ਜਿੱਤੇ ਸੀ। ਜਿਹੜਾ ਬੰਦਾ ਆਪਣੇ ਸੰਦੀਪ ਜੀ ਆਜ਼ਾਦ ਜਿੱਤਦਾ ਨਾ, ਉਸ ਬੰਦੇ ਦੀ ਲੋਕਾਂ ਦੇ ਵਿੱਚ ਪ੍ਰਵਾਨਗੀ ਨੂੰ ਕਿਸੇ ਸਰਟੀਫਿਕੇਟ ਦੀ ਲੋੜ ਹੀ ਨਹੀਂ ਹੁੰਦੀ। ਇਸੇ ਤਰ੍ਹਾਂ ਬੀਬੀ ਸੁਖਵੰਤ ਕੌਰ, ਜਿਹੜੀਆਂ ਉਹਨਾਂ ਦੀਆਂ ਸੇਵਾਵਾਂ ਨੇ ਜਾਂ ਜਿਸ ਪਰਿਵਾਰ ਚੋਂ ਆ ਰਹੇ ਨੇ। ਹੁਣ ਸੁਖਬੀਰ ਬਾਦਲ ਧੜੇ ਨੂੰ ਅਸਲ 'ਚ ਸਮਝ ਇਹ ਨਹੀਂ ਆ ਰਿਹਾ ਕਿ ਇਹਨਾਂ ਦੀ ਅਸੀਂ ਕਾਟ ਕੀ ਕੱਢੀਏ, ਕਿਉਂਕਿ ਇਹ ਸੁਖਬੀਰ ਬਾਦਲ ਧੜਾ ਸਮਝਦਾ ਕਿ ਜਿੱਦਣ ਇਹਨਾਂ ਨੇ 11 ਤਰੀਕ ਨੂੰ ਪੋਲੀਟੀਕਲ ਪਾਰਟੀ ਬਣ ਗਏ, ਉਸ ਦਿਨ ਤੋਂ ਅਸਲ ਤੌਰ ਦੇ ਉੱਤੇ ਲੋਕਾਂ ਦਾ ਝੁਕਾਅ ਨਜ਼ਰ ਆਉਣਾ। ਇਹ ਬਾਦਲ ਧੜੇ ਨੂੰ ਪਤਾ ਹੈ। ਇਹ ਜ਼ੋਰ ਐਵੇਂ ਨਹੀਂ ਲੱਗ ਰਹੇ ਹਰ ਹਲਕੇ 'ਚੋਂ ਵੀ ਬੰਦੇ ਲੈ ਕੇ ਆਉਣੇ ਆ, ਆਪਾਂ ਵੱਡਾ ਧਰਨਾ ਲਾਉਣਾ, ਬੰਦੇ ਲੈ ਕੇ ਆਉਣੇ, ਵੱਡਾ ਧਰਨਾ ਲਾਉਣਾ। ਇੱਕ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਅੰਦੋਲਨ ਹੈ, ਇੱਕ ਤਾਂ ਕਿਸਾਨਾਂ ਨੂੰ ਲੱਗੇ ਤੁਹਾਡੇ ਹੱਕ 'ਚ ਖੜੇ ਆ, ਇੱਕ ਸਾਰਿਆਂ ਨੂੰ ਇਹ ਸੁਨੇਹਾ ਜਾਵੇ ਵੀ ਅਸੀਂ ਤਕੜੇ ਅਕਾਲੀ ਦਲ ਹਾਂ, ਸਾਡਾ ਅਕਾਲੀ ਦਲ ਹੀ ਸਭ ਤੋਂ ਵੱਡਾ ਹੈ, ਤਾਂ ਕਿ ਦੂਜੇ ਪਾਸੇ ਲੋਕ ਨਾ ਜਾਣ। ਪਰ ਜਦੋਂ ਦੂਜੇ ਪਾਸੇ, ਜਦੋਂ ਮਨਦੀਪ ਜੀ ਘਰ ਬਣਾਉਣੇ ਆ ਨਾ, ਜਦੋਂ ਲੈਂਟਰ ਪੈ ਜਾਂਦਾ ਨਾ, ਫਿਰ ਮੰਜਾ ਡਾਹਣ ਜੋਗੇ ਹੋ ਜਾਂਦੇ ਆ ਆਪਾਂ। ਪਲਸਤਰ ਪਲੁਸਤਰ ਬਾਅਦ ਚ ਹੁੰਦੇ ਰਹਿੰਦੇ ਆ, ਮੋਮਬੱਤੀਆਂ ਮੰਜੇ ਡਾਹ ਕੇ ਮੋਮਬੱਤੀਆਂ ਲਾ ਕੇ ਛੱਤ ਪੈ ਗਈ, ਘਰ ਬਣ ਗਿਆ। ਹੁਣ ਜਦੋਂ 11 ਤਰੀਕ ਨੂੰ ਪੁਨਰ ਸੁਰਜੀਤ ਹੋ ਗਿਆ, ਪ੍ਰਧਾਨ ਚੁਣਿਆ ਗਿਆ, ਛੱਤ ਪੈ ਗਈ ਅਕਾਲੀ ਦਲ ਦੀ ਪੁਨਰ ਸੁਰਜੀਤ ਵਾਲੇ ਦੀ, ਫਿਰ ਬਾਕੀ ਕੰਮ ਬਾਅਦ ਚ ਹੁੰਦੇ ਰਹਿਣਗੇ ਵੀ ਪਲਸਤਰ ਕਿੱਥੇ ਕਰਾਉਣਾ ਹੈ, ਟੀਪ ਕਿੱਥੇ ਕਰਾਉਣੀ, ਫਰਨੀਚਰ ਕਿਹੜਾ ਲਿਆਉਣਾ, ਅਹੁਦੇਦਾਰੀਆਂ ਚੱਲਦੀਆਂ ਰਹਿਣਗੀਆਂ ਬਾਅਦ ਦੇ ਵਿੱਚ। ਇਹ ਚਿੰਤਾ ਹੈ ਬਾਦਲ ਧੜੇ ਨੂੰ ਅਸਲ ਦੇ ਵਿੱਚ। ਮੈਨੂੰ ਲੱਗਦਾ ਇਸ ਕਰਕੇ ਮਨਪ੍ਰੀਤ ਇਯਾਲੀ ਨੂੰ ਟਾਰਗੇਟ ਕੀਤਾ, ਕਿਉਂਕਿ ਇਯਾਲੀ ਦਾ ਚਿਹਰਾ ਇੱਕ ਵੱਡਾ ਚਿਹਰਾ ਬਣ ਗਿਆ, panthak ਚਿਹਰਾ ਪ੍ਰਵਾਨ ਹੋ ਗਿਆ। ਸੋ ਕੁੱਲ ਮਿਲਾ ਕੇ ਪ੍ਰਵਾਨਗੀ ਦੇ ਤੌਰ ਤੇ ਮਨਪ੍ਰੀਤ ਇਯਾਲੀ ਇੱਕ ਇਸ ਤਰ੍ਹਾਂ ਦੇ ਲੀਡਰ ਦੇ ਤੌਰ ਤੇ ਪ੍ਰਵਾਨ ਹੋ ਗਿਆ ਜਿਹੜਾ ਸਮਰਪਿਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਔਰ ਉਹ ਵਿਕਾਸ ਵੀ ਕਰਦਾ ਹੈ, ਉਹਨੇ ਵਿਕਾਸ ਵੀ ਕੀਤਾ ਹੈ। ਖੇਡਾਂ ਆਪਣੇ ਹਲਕੇ ਦੇ ਵਿੱਚ ਜਿਹੜੇ ਸਟੇਡੀਅਮ ਬਣਾਏ ਨੇ, 60-70 ਖੇਡ ਮੈਦਾਨ ਬਣਾਏ ਨੇ। ਹੁਣ ਪੰਜਾਬ ਦੀ ਸਰਕਾਰ ਵੀ ਤਾਂ ਉਸੇ ਤਰਜ਼ ਤੇ ਹੀ ਲੱਗੀ ਹੈ ਨਾ ਖੇਡ ਮੈਦਾਨ ਬਣਾਉਣੇ। ਸੋ ਇਹ ਚੀਜ਼ਾਂ ਦਾ ਫਰਕ ਹੈ। ਉਹ ਲਗਾਤਾਰ ਕੈਪਟਨ ਅਮਰਿੰਦਰ ਜਦੋਂ ਮੁੱਖ ਮੰਤਰੀ ਸੀ, ਕੈਪਟਨ ਅਮਰਿੰਦਰ ਵੇਲੇ ਜ਼ਿਮਨੀ ਚੋਣ ਜਿੱਤਿਆ ਸੀ ਮਨਪ੍ਰੀਤ ਇਯਾਲੀ ਕੈਪਟਨ ਸੰਦੀਪ ਸੰਧੂ ਦੇ ਸਾਹਮਣੇ। ਸੋ ਮਤਲਬ ਜਿਵੇਂ ਅੱਜ bhagwant mann ਦੇ ਸਾਹਮਣੇ ਜ਼ਿਮਨੀ ਚੋਣ ਜਿੱਤਣੀ ਆਸਾਨ ਨਹੀਂ। ਬਰਨਾਲੇ ਵਾਲਾ ਤਾਂ ਚਲੋ ਮੈਂ ਕਹੂੰਗਾ ਕਾਂਗਰਸ ਦੀ ਲਾਟਰੀ ਲੱਗ ਗਈ ਵੀ ਆਮ ਆਦਮੀ ਪਾਰਟੀ 'ਚ ਬਗਾਵਤ ਹੋ ਗਈ, ਦੋ ਕੈਂਡੀਡੇਟ ਹੋ ਗਏ। ਜੇ ਬਰਨਾਲੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਇੱਕ ਹੁੰਦਾ, ਲੱਭਣਾ ਬਰਨਾਲੇ 'ਚ ਵੀ ਆਮ ਕਾਂਗਰਸ ਵਾਲਿਆਂ ਨੂੰ ਕੁਝ ਨਹੀਂ ਸੀ। ਸੋ ਕਈ ਵਾਰੀ ਬੜੇ ਖੁਸ਼ ਹੋ ਜਾਂਦੇ, ਮੈਂ ਦੇਖਿਆ ਕਾਂਗਰਸੀ ਵੀ, ਵੀ ਅਸੀਂ ਜ਼ਿਮਨੀ ਚੋਣ ਜਿੱਤ ਲਈ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਬਾਦਲ ਧੜਾ ਇਸ ਗੱਲ ਤੋਂ ਚਿੰਤਤ ਹੈ ਕਿ 11 ਤੋਂ ਬਾਅਦ ਸਾਡਾ ਕੀ ਬਣੂਗਾ, ਅਗਰ ਇਸੇ ਰਫ਼ਤਾਰ 'ਚ ਪੰਜ ਮੈਂਬਰੀ ਕਮੇਟੀ ਨੇ ਅਕਾਲੀ ਦਲ ਪੁਨਰ ਸੁਰਜੀਤ ਕਰਕੇ ਇਹ ਲੋਕਾਂ 'ਚ ਆ ਗਏ। ਇਹ ਚਿੰਤਾ ਉਹਨਾਂ ਦੀ ਸੁਭਾਵਿਕ ਹੈ ਔਰ ਕਰ ਕੁਝ ਪਾ ਨਹੀਂ।
ਮਨਪ੍ਰੀਤ ਇਯਾਲੀ ਦਾ।
ਡੱਲਾ ਸਾਹਿਬ, ਇਸ ਗੱਲ ਦੀ ਵੀ ਹੈ ਕਿ sukhbir badal ਦੇ ਬਿਲਕੁਲ ਹਮਸਾਇਆ ਕਹਿ ਲਈਏ ਜਾਂ ਉਹਨਾਂ ਦੇ ਪੱਕੇ ਸਾਥੀ ਕਹਿ ਲਈਏ, ਮਰਹੂਮ ਪ੍ਰਕਾਸ਼ singh badal ਹੋਣਾਂ ਵੇਲੇ ਵੀ ਸਿਕੰਦਰ singh ਮਲੂਕਾ ਕਹਿੰਦੇ ਆ ਵੀ ਭਾਜਪਾ ਨਾਲ ਗੱਠਜੋੜ ਹੋ ਜਾਣਾ ਚਾਹੀਦਾ, sukhbir badal ਕਹਿੰਦੇ ਨਹੀਂ ਹੋਣਾ ਚਾਹੀਦਾ। ਤੇ ਉਦੋਂ ਭਾਜਪਾ ਵੀ ਹੁਣ ਇਹੀ ਗੱਲ ਕਹਿ ਰਹੀ ਆ ਵੀ ਕਿਸੇ ਨੇ ਕੋਈ ਗੱਲ ਨਹੀਂ ਕਰਨੀ। ਤੁਸੀਂ ਦੇਖੋ ਸਿਚੁਏਸ਼ਨ ਕਿੱਦਾਂ ਦੀ ਬਣੀ ਪਈ ਆ। ਇੱਕ ਪਾਸੇ ਮਨਪ੍ਰੀਤ ਇਯਾਲੀ ਹੋਣਾਂ ਵਾਲਾ ਧੜਾ ਜਿਨ੍ਹਾਂ ਨੇ ਭਰਤੀ ਕਰਕੇ ਪੰਥ ਨੂੰ ਸੌਂਪ ਦੇਣੀ ਆ, ਉਧਰੋਂ ਤੁਸੀਂ ਆਹ ਦੇਖੋ ਇੱਕ ਨਵਾਂ ਫੈਕਟਰ ਆ ਗਿਆ।
ਨਹੀਂ, ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਦੇਖੋ, sukhbir badal ਦੇ ਸੱਜੇ ਖੱਬੇ ਉਹ ਲੀਡਰ ਨੇ ਜਿਹੜੇ ਸਵੇਰੇ ਸ਼ਾਮ ਵਕਾਲਤ ਕਰਦੇ ਆ ਕਿ ਬੀਜੇਪੀ ਨਾਲ ਸਾਡਾ ਸਮਝੌਤਾ ਹੋ ਜਾਣਾ ਚਾਹੀਦਾ ਹੈ। ਤੇ ਹੁਣ ਜਿਹੜੀਆਂ ਖਬਰਾਂ ਆਈਆਂ ਨੇ, ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੇ ਸੰਦੀਪ ਜੀ ਸਪਸ਼ਟ ਤੌਰ ਤੇ ਸੁਨੇਹਾ ਦਿੱਤਾ ਆਪਣੀ ਲੀਡਰਸ਼ਿਪ ਨੂੰ ਵੀ ਕਿਸੇ ਵੀ ਕੀਮਤ ਦੇ ਉੱਤੇ ਤੁਸੀਂ ਇਹ ਬਿਆਨ ਨਹੀਂ ਦੇਣੇ ਕਿ akali dal ਔਰ ਬੀਜੇਪੀ ਦਾ ਗੱਠਜੋੜ ਹੋਣਾ ਚਾਹੀਦਾ ਹੈ। ਜਿਵੇਂ ਪਿੱਛੇ ਜੇ ਸੁਰਜੀਤ ਜਿਆਣੀ ਨੇ ਬਿਆਨ ਦਿੱਤਾ ਸੀ, ਹੁਣ ਉਹ ਮੈਂ ਸੁਣ ਰਿਹਾ ਸੀ ਕੱਲ੍ਹ ਪਰਸੋਂ, ਤੁਸੀਂ ਵੀ ਦੱਸਿਆ, ਸੁਰਜੀਤ ਜਿਆਣੀ ਵੀ ਇੱਕ ਤਰ੍ਹਾਂ ਨਾਲ ਉਸ ਬਿਆਨ ਤੋਂ ਉਹਨਾਂ ਨੇ ਵੀ ਖਹਿੜਾ ਹੀ ਛੁਡਾ ਲਿਆ। ਔਰ ਸੁਨੀਲ ਜਾਖੜ ਨੇ ਜਦੋਂ ਦਾ ਬਿਆਨ ਦਿੱਤਾ, ਉਸ ਤੋਂ ਬਾਅਦ ਸੁਨੀਲ ਜਾਖੜ ਦੀ ਮੈਂ ਕੋਈ ਪ੍ਰੈਸ ਕਾਨਫਰੰਸ ਨਹੀਂ ਸੁਣੀ। ਉਹਨੂੰ ਵੀ ਸ਼ਾਇਦ, ਸੁਨੀਲ ਜਾਖੜ ਉਹਨਾਂ ਨੂੰ ਵੀ ਸ਼ਾਇਦ ਇਸ਼ਾਰਾ ਕਰਤਾ ਹੋਵੇ ਕੇਂਦਰ ਵਾਲੀ ਬੀਜੇਪੀ ਨੇ ਵੀ ਤੁਹਾਡਾ ਮਾਨ ਸਤਿਕਾਰ ਅਸੀਂ ਕਰ ਦਿਆਂਗੇ, ਪਰ ਤੁਸੀਂ ਇਹ ਬਿਆਨ ਨਾ ਦਿਆ ਕਰੋ। ਇਹ ਗੱਲਾਂ ਹੋ ਜਾਂਦੀਆਂ ਨੇ ਪੋਲੀਟੀਕਲ ਪਾਰਟੀ 'ਚ। ਦੇਖੋ, ਬੀਜੇਪੀ ਇੱਕ ਆਈਡੀਓਲੋਜੀ ਦੇ ਨਾਲ ਅੱਗੇ ਵਧ ਰਹੀ ਹੈ punjab 'ਚ। ਜਦੋਂ ਸਾਥ ਛੱਡਿਆ akali ਬੀਜੇਪੀ ਦਾ ਸਮਝੌਤਾ ਟੁੱਟਿਆ, ਉਹ ਬੀਜੇਪੀ ਨੇ ਨਹੀਂ ਤੋੜਿਆ, sukhbir badal ਉਹਨਾਂ ਨੇ ਉਦੋਂ ਸਮਝੌਤਾ ਤੋੜਿਆ ਜਦੋਂ sukhbir badal ਉਹਨਾਂ ਕੋਲੇ ਵੀ ਸਮਝੌਤਾ ਤੋੜਨ ਤੋਂ ਬਿਨਾਂ ਸੰਦੀਪ ਜੀ ਕੋਈ ਰਾਹ ਨਹੀਂ ਸੀ ਬਚਿਆ। ਜੇ ਸਮਝੌਤਾ ਨਾ ਤੋੜਿਆ ਹੁੰਦਾ ਬਾਦਲਾਂ ਨੇ ਉਸ ਵੇਲੇ, ਤੇ ਜਿਹੜੀ ਆ ਬਠਿੰਡੇ ਦੀ ਇੱਕ ਸੀਟ ਆਈ ਆ, ਫਿਰ ਇਹ ਵੀ ਨਹੀਂ ਸੀ ਆਉਣੀ। ਕਹਿਣ ਨੂੰ badal ਧੜੇ ਵਾਲੇ ਕਹਿੰਦੇ ਨੇ ਵੀ ਅਸੀਂ ਕੁਰਬਾਨੀ ਕੀਤੀ। ਚਲੋ ਇਹਨਾਂ ਦੀ ਗੱਲ ਮੰਨ ਵੀ ਲਈਏ ਵੀ ਇਹਨਾਂ ਨੇ ਕੁਰਬਾਨੀ ਕੀਤੀ। ਇਹਨਾਂ ਨੇ ਕੁਰਬਾਨੀ ਉਦੋਂ ਕੀਤੀ ਜਦੋਂ ਕਿਸਾਨਾਂ ਦਾ ਦਬਾਅ ਵੱਧ ਗਿਆ ਵੀ ਹੁਣ ਕੁਰਬਾਨੀ ਕਰ ਲਓ, ਨਹੀਂ ਤਾਂ ਜਿਹੜਾ ਮਾੜਾ ਮੋਟਾ ਵੋਟ ਬੈਂਕ ਹੈ ਉਹ ਵੀ ਖਿਸਕ ਜਾਣਾ। ਸੋ ਮਜਬੂਰੀ 'ਚ badal ਧੜੇ ਨੇ ਬੀਜੇਪੀ ਦਾ ਸਾਥ ਛੱਡਿਆ, shiromani akali dal ਨੇ। ਨਹੀਂ ਤਾਂ ਸ਼ੁਰੂ ਸ਼ੁਰੂ 'ਚ ਤਾਂ ਵੱਡੇ badal ਤੇ ਛੋਟੇ badal ਇਹ ਇਸੇ ਰੌਹ 'ਚ ਸੀ ਵੀ punjab ਦੇ ਕਿਸਾਨਾਂ ਨੂੰ ਅਸੀਂ ਮਨਾ ਲਾਂਗੇ। ਇਹ ਤਾਂ ਸਮਝਾਉਂਦੇ ਫਿਰਦੇ ਸੀ badal ਕਿ ਫਾਇਦਾ ਬਹੁਤ ਹੈ ਇਹਨਾਂ ਦਾ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਕੁਝ ਗੱਲਾਂ ਜਿਹੜੇ ਤਿੰਨ ਖੇਤੀ ਕਾਨੂੰਨ ਸੀ, ਮੈਂ ਉਦੋਂ ਵੀ ਜ਼ਿਕਰ ਕੀਤਾ ਸੀ, ਕੋਈ ਵੀ ਦੁਨੀਆ ਦਾ ਕਾਨੂੰਨ ਹੈ ਨਾ ਜੀ, ਉਹਦੇ ਨਫੇ ਨੁਕਸਾਨ ਹੁੰਦੇ ਨੇ। ਜਿਹੜੀ ਪਿੱਛੇ ਜੇ ਵੀ ਜਿਹੜਾ ਮੰਡੀਕਰਨ ਦਾ ਡਰਾਫਟ ਆਇਆ ਸੀ, ਉਹਦੇ 'ਚ ਵੀ punjab ਦੇ ਲਈ ਕਈ ਫਾਇਦੇ ਸੀ। ਚਲੋ ਉਹ ਗੱਲ ਵੱਖਰੀ ਹੈ ਕਿ ਸਾਡੇ ਕਿਸਾਨ ਮੁੱਢੋਂ ਰੱਦ ਕਰਨਾ ਚਾਹੁੰਦੇ ਸੀ ਔਰ ਤਿੰਨ ਖੇਤੀ ਕਾਨੂੰਨਾਂ ਨੂੰ ਵੀ ਉਹਨਾਂ ਨੇ ਰੱਦ ਕਰਾਇਆ, ਪਰ ਤਿੰਨ ਖੇਤੀ ਕਾਨੂੰਨ ਰੱਦ ਹੋਣ ਤੋਂ ਬਾਅਦ ਵੀ punjab ਦੀ ਕਿਸਾਨੀ ਦਾ ਕੁਝ ਸੰਵਰਿਆ ਨਹੀਂ, ਅੰਦੋਲਨ ਉਸੇ ਤਰ੍ਹਾਂ ਨਾਲ ਚੱਲ ਰਹੇ ਨੇ। ਇਹ ਵੀ ਸਾਡੀ ਬਦਕਿਸਮਤੀ ਹੈ। ਸੋ ਸੰਦੀਪ ਜੀ, ਚਾਹੀਦਾ ਇਹ ਹੁੰਦਾ ਹੈ ਕਿ ਜਿਹੜਾ ਕੋਈ ਸਮਝੌਤੇ ਦਾ ਫਾਰਮੂਲਾ ਹੈ, ਉਹਦੇ ਤੇ ਕੰਮ ਕਰ ਲੈਣਾ ਚਾਹੀਦਾ ਹੈ ਅੱਜ ਦੇ ਸਮੇਂ 'ਚ। ਕਿਉਂਕਿ ਇਹ ਗੱਲ ਤੁਸੀਂ ਮੰਨ ਕੇ ਚੱਲੋ, ਜਿਵੇਂ ਘਰ ਦੀ ਨਿਰਭਰਤਾ ਘਰ ਦੇ ਮੁਖੀ ਦੇ ਉੱਤੇ ਹੁੰਦੀ ਹੈ ਨਾ, ਜੇ ਘਰ ਦੇ ਬਾਕੀ ਲੋਕ ਆਤਮ ਨਿਰਭਰ ਵੀ ਹੋ ਜਾਣ ਤਾਂ ਵੀ ਜਿਹੜਾ ਘਰ ਦਾ ਮੁਖੀ ਹੈ, ਜਿਹੜਾ ਮੁੱਖ ਰੂਪ 'ਚ ਆਮਦਨ ਦਾ ਸਰੋਤ ਹੈ, ਤੁਸੀਂ ਉਹਨੂੰ ਮੁੱਢੋਂ ਨਕਾਰ ਨਹੀਂ ਸਕਦੇ। ਤੁਹਾਡਾ ਅਗਰ ਵਿਚਾਰਾਂ ਦਾ ਵੀ ਮਤਭੇਦ ਹੈ, ਤੁਹਾਨੂੰ ਉਹਦੀ ਗੱਲ ਵੀ ਸੁਣਨੀ ਬਣਦੀ ਹੈ। ਸੋ ਇਸ ਕਰਕੇ ਮੈਂ ਅੱਗੇ ਵੀ ਕਹਿੰਦਾ ਰਿਹਾ ਕਿ ਠੀਕ ਹੈ, ਤਿੰਨ ਖੇਤੀ ਕਾਨੂੰਨ ਅਸੀਂ ਰੱਦ ਕਰ ਲਏ, ਪਰ ਕੇਂਦਰ ਦੇ ਨਾਲ ਅਸੀਂ ਰਾਬਤਾ ਬਣਾਏ ਬਿਨਾਂ, ਬਿਨਾਂ ਕਿਸੇ ਸਮਝੌਤੇ ਤੇ ਪਹੁੰਚੇ ਬਿਨਾਂ ਅਸੀਂ ਪੰਜਾਬ ਦੀ ਖੇਤੀ ਨੂੰ ਉਸ ਤਰੱਕੀ ਤੇ ਨਹੀਂ ਲਿਜਾ ਸਕਦੇ ਜਿੱਥੇ ਅਸੀਂ ਜਾ ਸਕਦੇ ਹਾਂ। ਚਲੋ, ਇਹ ਵਿਸ਼ੇ ਤੋਂ ਗੱਲ ਬਾਹਰ ਹੋ ਜੂ, ਪਰ ਮੈਂ ਗੱਲ ਅਕਾਲੀਆਂ ਦੀ ਕਰਦਾ ਸੀ। ਅਕਾਲੀਆਂ ਨੇ ਉਦੋਂ ਸਮਝੌਤਾ ਤੋੜਿਆ ਜਦੋਂ ਸੰਦੀਪ ਜੀ ਹੋਰ ਕੋਈ ਰਾਹ ਨਹੀਂ ਸੀ ਬਚਿਆ। ਇਸ ਕਰਕੇ ਜਿਹੜੀ ਹੁਣ ਬੀਜੇਪੀ ਵਾਲੀ ਗੱਲ ਹੈ, ਬੀਜੇਪੀ ਇਹ ਟਾਰਗੇਟ ਰੱਖ ਰਹੀ ਹੈ ਕਿ ਜਦੋਂ ਅਸੀਂ ਆਪਣੇ ਦਮ ਤੇ 18.5% ਵੋਟਾਂ ਲੈ ਲਈਆਂ, ਜਦੋਂ ਪੰਜਾਬ ਦੀ ਕਿਸਾਨੀ ਲੈਂਡ ਪੂਲਿੰਗ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਹੋਈ ਖੜੀ ਹੈ ਵੱਡੇ ਪੱਧਰ ਤੇ, ਜਦੋਂ ਕਾਂਗਰਸ ਆਪਸੀ ਫੁੱਟ ਦਾ ਸ਼ਿਕਾਰ ਹੈ ਬਹੁਤ ਵੱਡੇ ਪੱਧਰ ਤੇ। ਹੁਣ ਤੁਸੀਂ ਹੋਰ ਗੱਲਾਂ ਦੀਆਂ ਗੱਲਾਂ ਛੱਡੋ, ਮੋਹਾਲੀ ਦੇ ਡਿਪਟੀ ਮੇਅਰ ਨੇ ਬੇਦੀ ਸਾਹਿਬ, ਬੜੇ ਸਿਆਣੇ ਮਨੁੱਖ ਨੇ। ਇੱਕ ਲੀਡਰ ਕਾਂਗਰਸ ਪਾਰਟੀ ਦਾ ਜਿਹੜਾ ਕਾਂਗਰਸ ਛੱਡ ਕੇ ਬੀਜੇਪੀ 'ਚ ਗਿਆ ਸੀ, ਫੇਰ ਕਾਂਗਰਸ 'ਚ ਮੁੜਿਆ ਆ, ਕਿਉਂਕਿ ਜਿਹੜੇ ਬੇਦੀ ਸਾਹਿਬ ਨੇ ਮੋਹਾਲੀ 'ਚ, ਉਹ ਵੀ ਕਾਂਗਰਸ ਵੱਲੋਂ ਟਿਕਟ ਦੇ ਦਾਅਵੇਦਾਰ ਨੇ, ਤੇ ਜਿਹੜਾ ਬੀਜੇਪੀ 'ਚ ਜਾ ਕੇ ਕਾਂਗਰਸ 'ਚ ਮੁੜਿਆ ਆਇਆ ਸੀ ਲੀਡਰ, ਉਹ ਰਾਜਾ ਵੜਿੰਗ ਦੇ ਸਾਹਮਣੇ ਉਹਨੇ ਜਿਹੜੀ ਭਾਸ਼ਾ ਵਰਤੀ ਸੀਨੀਅਰ ਡਿਪਟੀ ਮੇਅਰ ਦੇ ਲਈ, ਉਹ ਬੜੀ ਇਤਰਾਜ਼ਯੋਗ ਭਾਸ਼ਾ ਵਰਤੀ। ਸੀਨੀਅਰ ਡਿਪਟੀ ਮੇਅਰ ਨੇ ਆਪ ਇੱਕ ਇੰਟਰਵਿਊ 'ਚ ਕਿਹਾ ਕਿ ਹਾਂ, ਉਹ ਮੇਰੇ ਬਾਰੇ ਹੀ ਬੋਲੇ ਸੀ। ਇਹਦਾ ਮਤਲਬ ਹੈ ਮੋਹਾਲੀ 'ਚ ਵੀ ਕਾਂਗਰਸ 'ਚ ਫੁੱਟ ਪੈ ਗਈ ਆ। ਤੁਸੀਂ ਮੇਰੇ ਤੋਂ ਲਿਖਾ ਲਓ ਅੱਜ ਸੰਦੀਪ ਜੀ, ਅੱਜ 31 ਅਗਸਤ ਹੋ ਗਈ, ਜੇ ਨਾ 31 ਜੁਲਾਈ, ਜੇ ਨਾ ਮੋਹਾਲੀ ਦੀ ਕਾਂਗਰਸ ਇਸ ਮੁੱਦੇ ਤੇ ਹੋਰ ਸੁਰਖੀਆਂ 'ਚ ਆਈ, ਕਿਉਂਕਿ ਟਿਕਟਾਂ ਦਾ ਰੌਲਾ ਪੈਣਾ।
31 ਜੁਲਾਈ।
ਹੁਣ ਰਾਹੁਲ ਗਾਂਧੀ ਟਿਕਟਾਂ ਬਦਲਣਾ ਚਾਹੁੰਦਾ। ਮੈਂ ਥੋੜਾ ਜਿਹਾ ਵਿਸ਼ੇ ਤੋਂ ਬਾਹਰ 1 ਮਿੰਟ ਲਈ ਜਾਊਂਗਾ। ਰਾਹੁਲ ਗਾਂਧੀ ਵੱਡੀ ਗਿਣਤੀ ਟਿਕਟਾਂ ਬਦਲਣਾ ਚਾਹੁੰਦਾ ਹੈ, ਔਰ ਤੁਸੀਂ ਲਿਖ ਲਓ ਆ, ਜਿਹੜੇ ਬੀਜੇਪੀ 'ਚ ਘੁੰਮ ਕੇ ਵਾਪਸ ਆ ਗਏ ਨਾ, ਐਡੀ ਆਸਾਨੀ ਨਾਲ ਟਿਕਟਾਂ ਨਹੀਂ ਮਿਲਣੀਆਂ ਐਤਕੀ। ਔਰ ਜਿਹੜੇ ਪੁਰਾਣੇ ਵਫਾਦਾਰ ਨੇ ਉਹਨਾਂ ਦਾ ਦਾਅਵਾ ਵੱਡਾ। ਸੋ ਜਿਹੜੇ ਇਹ ਸੀਨੀਅਰ ਡਿਪਟੀ ਮੇਅਰ ਹੈ, ਇਹਨਾਂ ਦਾ ਟਿਕਟ ਦਾ ਦਾਅਵਾ ਵੱਡਾ ਹੈ, ਇਸੇ ਕਰਕੇ ਦੂਜੇ ਔਖੇ ਨੇ। ਔਰ ਮੈਂ ਤਾਂ ਇਹ ਹੈਰਾਨ ਆ ਕਿ ਜਿਵੇਂ ਉਹਨਾਂ ਨੇ ਰਾਜਾ ਵੜਿੰਗ ਨੂੰ ਸੰਬੋਧਨ ਕੀਤਾ, ਰਾਜਾ ਵੜਿੰਗ ਨੇ ਵੀ ਕੋਈ ਬਹੁਤਾ ਉੱਥੇ ਰਿਐਕਸ਼ਨ ਜਾਂ ਨਹੀਂ ਦਿੱਤਾ। ਚਲੋ ਇਹ ਉਹਨਾਂ ਦਾ ਆਪਣਾ ਨਿੱਜੀ ਮਾਮਲਾ ਕਾਂਗਰਸ ਦਾ, ਪਰ ਫੁੱਟ ਕਾਂਗਰਸ ਮੋਹਾਲੀ 'ਚ ਵੀ ਆ ਗਈ। ਇਸੇ ਤਰ੍ਹਾਂ ਜਿਹੜਾ ਖਰੜ ਦਾ ਹਲਕਾ ਹੈ, ਖਰੜ ਦੇ ਹਲਕੇ 'ਚ ਵੀ ਬਹੁਤ ਵੱਡੀ ਫੁੱਟ ਹੈ। ਚਲੋ ਇਹਦਾ ਜ਼ਿਕਰ ਫੇਰ ਕਰਾਂਗੇ। ਇਸੇ ਤਰ੍ਹਾਂ ਜਿਹੜੀ ਆਪਾਂ sukhbir badal ਦੀ ਗੱਲ ਕਰਦੇ ਹਾਂ, ਮੈਂ ਬੀਜੇਪੀ ਦੀ ਗੱਲ ਕਰਦਾ ਸੀ, ਬੀਜੇਪੀ ਨੂੰ ਪਤਾ ਹੈ ਕਿ ਕਾਂਗਰਸ 'ਚ ਐਡੀ ਵੱਡੀ ਫੁੱਟ ਹੈ, 27 ਤੋਂ ਪਹਿਲਾਂ ਕੋਈ ਨਵੀਂ ਕਾਂਗਰਸ ਬਣ ਸਕਦੀ ਹੈ ਇਸੇ ਕਾਂਗਰਸ 'ਚੋਂ। ਜਿਵੇਂ ਕੈਪਟਨ ਅਮਰਿੰਦਰ ਨੇ punjab ਲੋਕ ਕਾਂਗਰਸ ਬਣਾਈ ਸੀ, ਹੋ ਸਕਦਾ ਹੈ ਮੌਜੂਦਾ ਕਾਂਗਰਸ 'ਚੋਂ ਇੱਕ ਹੋਰ ਨਵੀਂ ਕਾਂਗਰਸ ਨਿਕਲ ਆਵੇ। ਇਹ ਹਰਿਆਣੇ 'ਚ ਵੀ ਬੜਾ ਕੁਝ ਹੋਇਆ ਸੀ। ਹਰਿਆਣੇ 'ਚ ਓਮ ਪ੍ਰਕਾਸ਼ ਚੌਟਾਲੇ ਦੀ ਪਾਰਟੀ 'ਚੋਂ ਦਿਗਵਿਜੇ ਚੌਟਾਲਾ ਪਾਰਟੀ ਬਣਾ ਗਿਆ। ਆ ਹੁਣ punjab 'ਚ shiromani Akali Dal Sukhbir Singh Badal ਦਾ, ਇਹ ਕਹਿੰਦੇ ਅਸੀਂ ਪੁਨਰ ਸੁਰਜੀਤੀ ਦਾ ਹਿੱਸਾ ਨਹੀਂ ਬਣਨਾ। ਇਹਦਾ ਮਤਲਬ ਹੈ ਇੱਥੇ ਵੀ ਕੁਝ ਨਾ ਕੁਝ ਸਿਆਸੀ ਘਾਲਾ ਮਾਲਾ ਤਾਂ ਹੋਏਗਾ ਹੀ। ਜਦੋਂ ਇੱਕ akali dal ਪੁਨਰ ਸੁਰਜੀਤ ਹੋ ਗਿਆ ਤੇ badal ਧੜੇ ਕੇ ਕਹਿੰਦੇ ਅਸੀਂ ਤਾਂ ਐਂ ਆ, ਇਹੀ akali dal shiromani ਹੈ, ਇਹੀ shiromani Akali Dal ਹੈ, ਇਹਦੇ ਕੋਲੇ ਸੰਵਿਧਾਨ ਹੈ, ਵਿਧੀ ਹੈ, ਵਿਧਾਨ ਹੈ, ਸਿੰਬਲ ਹੈ, ਸਾਰਾ ਕੁਝ ਇਹਦੇ ਕੋਲੇ ਹੀ ਹੈ, ਬਸ ਵੋਟਾਂ ਦਾ ਨਹੀਂ ਪਤਾ ਕਿੰਨੀਆਂ ਨੇ। ਹੁਣ ਇਹ ਗੱਲਾਂ ਤੋਂ ਬੀਜੇਪੀ ਇਹ ਮੰਨ ਰਹੀ ਹੈ ਕਿ ਜਦੋਂ ਸਾਰੇ ਹੀ ਟੁੱਟੇ ਪਏ ਨੇ, ਜਦੋਂ akali dal ਟੁੱਟੇ ਪਏ ਨੇ, ਜਦੋਂ ਕਾਂਗਰਸ ਖਿੰਡੀ ਪੁੰਡੀ ਪਈ ਹੈ, ਫੁੱਟ ਦਾ ਸ਼ਿਕਾਰ ਹੈ, ਜਦੋਂ ਕਿਸਾਨ ਆਮ ਆਦਮੀ ਪਾਰਟੀ ਦੇ ਖਿਲਾਫ ਹੋ ਗਿਆ ਲੈਂਡ ਪੂਲਿੰਗ ਤੇ, ਤੇ ਅਸੀਂ ਸਮਝੌਤਾ ਕਿਉਂ ਕਰੀਏ ਕਿਸੇ ਨਾਲ? 18.5% ਅਸੀਂ 24 ਚ ਲੈ ਗਏ, ਤੇ ਜੇ ਅਸੀਂ 4-5% ਹੋਰ ਆਪਣੀਆਂ ਹੀ ਵਧਾ ਲਈਏ, ਆਪਣੀ ਹੀ ਲਕੀਰ ਮੋਟੀ ਕਰ ਲਈਏ। ਔਰ ਤੁਸੀਂ ਵੇਖੋ ਕਾਂਗਰਸ ਦੀਆਂ ਸੀ 26.3 ਔਰ ਆਮ ਆਦਮੀ ਪਾਰਟੀ ਦੀ ਸੀ 26.0, 26.02, ਮਤਲਬ ਕਾਂਗਰਸ 26%, 26.3%, ਆਪ 26% ਤੇ ਬੀਜੇਪੀ 18.5%। ਫਰਕ ਕਿੰਨਾ ਰਹਿ ਗਿਆ? ਜੇ ਆਪ ਦੀ ਜਾਂ ਕਾਂਗਰਸ ਦੀ 3-4% ਘਟ ਗਈ, 3-4% ਘਟ ਗਈ ਇਹਨਾਂ ਦੋਨਾਂ ਦੀ, ਤੇ ਜੇ 3-4% ਬੀਜੇਪੀ ਲੈ ਗਈ ਤੇ ਫੇਰ ਬਰਾਬਰ ਦੀ ਟੱਕਰ ਹੋ ਗਈ punjab 'ਚ, ਬੀਜੇਪੀ ਬਿਨਾਂ ਕਿਸੇ ਦੇ ਲੋੜ ਤੋਂ। ਔਰ ਦੂਜੇ ਪਾਸੇ ਅਸਲੀ ਧਿਰ ਜਿਹੜੀ ਪੁਨਰ ਸੁਰਜੀਤ ਹੋਣਾ akali dal, ਜਿਹਨੇ ਐਡਾ ਵੱਡਾ ਪੱਕਾ ਆਪਣਾ ਵੋਟ ਬੈਂਕ ਬਣਾ ਲਿਆ, ਉਹ ਇੱਕ ਚੌਥੀ ਧਿਰ ਹੈ, ਤਕੜੀ ਧਿਰ ਹੈ। ਫੇਰ punjab 'ਚ ਜਿਹੜੀ ਸਰਕਾਰ ਬਣਨੀ ਹੈ ਉਹ ਪੰਜ ਮੈਂਬਰੀ ਕਮੇਟੀ ਦੇ ਸਿੱਧੇ ਮੁਕਾਬਲੇ ਤੋਂ ਬਾਅਦ ਬਣਨੀ ਹੈ। ਸੰਦੀਪ ਜੀ, ਇਹ ਸਥਿਤੀਆਂ ਬਣਨਗੀਆਂ ਜਦੋਂ ਐਡਾ ਵੱਡਾ ਸਮਰਥਨ ਮਿਲ ਰਿਹਾ ਪੰਜ ਮੈਂਬਰੀ ਕਮੇਟੀ ਨੂੰ। ਅਗਰ ਉਹ ਆਪਣੇ ਦਮ ਤੇ ਸਰਕਾਰ ਨਹੀਂ ਬਣਾ ਪਾਏ, ਉਹ ਇੰਨੇ ਕੁ ਐਮਐਲਏ ਜ਼ਰੂਰ ਲੈ ਜਾਣਗੇ ਕਿ ਉਹਨਾਂ ਦੀ ਹਾਂ ਨਾ ਬਿਨਾਂ ਫਿਰ ਸਰਕਾਰ ਨਹੀਂ punjab 'ਚ ਬਣਨੀ। ਹਾਲਾਂਕਿ ਮੈਨੂੰ ਤਾਂ ਇਹ ਲੱਗਦਾ ਮੂਲ ਰੂਪ ਦੇ ਵਿੱਚ ਕਿ ਅਗਰ ਕਿਤੇ ਪੁਨਰ ਸੁਰਜੀਤ ਹੋ ਜਾਂਦਾ akali dal, ਅਗਰ ਆ ਸਾਰੇ ਹੀ ਮੰਨ ਜਾਂਦੇ ਆਪਸ 'ਚ, ਫਿਰ ਤਾਂ ਆਪ ਨਾਲ ਸਿੱਧਾ ਮੁਕਾਬਲਾ ਸੀ। ਹੁਣ ਵੀ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਪਾਰਟੀ ਬਣ ਰਹੀ ਹੈ ਪੁਨਰ ਸੁਰਜੀਤ akali dal, ਉਹ 27 'ਚ ਸਿੱਧੇ ਮੁਕਾਬਲੇ ਦਾ ਵੱਡਾ ਦਾਅਵੇਦਾਰ ਹੈ। ਪਰ ਮੈਂ ਬੀਜੇਪੀ ਦੇ ਨਜ਼ਰੀਏ ਤੋਂ ਗੱਲ ਕਰਦਾ, ਜੋ ਬੀਜੇਪੀ ਸੋਚਦੀ ਹੈ ਕਿ ਸਾਡਾ ਟਾਕਰਾ ਕਾਂਗਰਸ, ਆਪ ਔਰ akali dal, ਇਹਨਾਂ ਦੀ ਫੁੱਟ ਦੇ ਕਰਦੇ ਕਿਸੇ ਨਾਲ ਨਹੀਂ, ਬੀਜੇਪੀ ਇਹ ਮੰਨਦੀ ਹੈ। ਸੋ ਇਸ ਕਰਕੇ ਬੀਜੇਪੀ ਦੇ ਲੀਡਰਾਂ ਨੇ ਹਦਾਇਤਾਂ ਕਰਤੀਆਂ ਵੀ ਐਵੇਂ ਟਿੱਪਣੀਆਂ ਟੁੱਪਣੀਆਂ ਨਾ ਕਰੋ ਵੀ ਅਸੀਂ akali dal ਨਾਲ ਸਮਝੌਤਾ ਕਰਾਂਗੇ, ਕਿਉਂਕਿ akali dal ਹੈ ਚੌਥੇ ਨੰਬਰ ਤੇ ਹੈ। ਹੁਣ ਤੀਜੇ ਨੰਬਰ ਦੀ ਪਾਰਟੀ ਚੌਥੇ ਨੰਬਰ ਵਾਲੇ ਨੂੰ ਕਿਉਂ ਸੱਦੂਗੀ ਜੀ? ਉਹ ਲੱਤ ਉੱਪਰ ਰੱਖਣਗੇ ਬੀਜੇਪੀ ਵਾਲੇ ਕਿ ਜੇ ਕਦੀ ਲੋੜ ਪੈਂਦੀ ਹੈ ਤੇ sukhbir ਆਵੇ ਸਾਡੇ ਕੋਲੇ ਵੀ ਮੈਂ ਸਮਝੌਤਾ ਕਰਨਾ ਚਾਹੁੰਦਾ, ਤੇ ਫਿਰ ਅਸੀਂ sukhbir ਨੂੰ ਕਹੀਏ ਕਿ 94 ਸਾਡੀਆਂ 23 ਤੇਰੀਆਂ ਮਨਜ਼ੂਰ ਹੈ। ਸੋ ਬੀਜੇਪੀ ਇਸ ਤਰਜ਼ ਤੇ ਸਮਝੌਤਾ ਕਰੂਗੀ। ਹੁਣ ਨਾ ਤਾਂ ਵੱਡੇ ਪ੍ਰਕਾਸ਼ ਸਿੰਘ badal ਦੁਨੀਆ 'ਚ ਹੈ ਤੇ ਛੋਟੇ ਪ੍ਰਕਾਸ਼ sukhbir singh badal ਨੂੰ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਜਾਂ ਜੇਪੀ ਨੱਡਾ ਜਾਂ ਆਰਐਸਐਸ ਉਹ ਭਾਅ ਨਹੀਂ ਦਊਗੀ ਜਿਹੜਾ ਸਿਕੰਦਰ ਸਿੰਘ ਮਲੂਕਾ ਉਹਨਾਂ ਨੂੰ ਵਹਿਮ ਹੈ। ਹੁਣ ਤੁਸੀਂ ਵੇਖੋ ਦਰਸ਼ਨ ਸਿੰਘ ਧਾਲੀਵਾਲ ਵਰਗੇ ਐਡੇ ਵੱਡੇ ਬੰਦੇ, ਉਹਨਾਂ ਨੇ ਵਿੱਚ ਪੈ ਪਵਾ ਕੇ ਗੱਲ ਤੁਰਾਈ ਸੀ ਇਹਨਾਂ ਦੀ, ਤੇ ਹੁਣ ਉਹ ਆਪ ਕਹਿ ਰਹੇ ਨੇ, ਉਹਨਾਂ ਨੇ ਕਿਹਾ, ਉਹਨਾਂ ਦੇ ਭਰਾ ਨੇ ਕਈ ਵਾਰ ਇੰਟਰਵਿਊ 'ਚ ਕਿ ਅਮਿਤ ਸ਼ਾਹ ਇਕੱਲੇ ਨੂੰ sukhbir ਨੂੰ ਤਾਂ ਮਿਲਣਾ ਹੀ ਨਹੀਂ ਸੀ ਚਾਹੁੰਦਾ। ਦਰਸ਼ਨ ਸਿੰਘ ਰਖੜਾ ਨੇ ਕਈ ਵਾਰ ਗੱਲ ਕਹੀ ਹੈ। ਸੋ ਇਸ ਕਰਕੇ ਆਹ ਸਮਝੌਤੇ ਸਮਝੂਤੇ ਜਿਹੜੇ ਆਲੇ ਦੁਆਲੇ ਵਾਲੇ ਹੁੰਦੇ ਆ ਨਾ ਜੀ, ਇਹ ਐਵੇਂ ਹਵਾ ਬਣਾਉਣ ਲਈ ਸੰਦੀਪ ਜੀ ਕਿ ਇੱਕ ਅੱਧਾ ਬਿਆਨ ਦੇ ਦਿਓ ਵੀ akali ਬੀਜੇਪੀ ਸਮਝੌਤਾ ਹੋ ਰਿਹਾ, ਸ਼ਾਮ ਨੂੰ ਡੱਲੇ ਹੋਣੀ ਨਾਲ ਹੀ ਸ਼ੁਰੂ ਹੋ ਜਾਣਗੇ ਇਸ ਆਸ 'ਚ। ਪਰ ਅਸੀਂ ਤਾਂ ਗੱਲ ਫਿਰ ਵੀ ਇਹਨਾਂ ਦੀ ਕਰਦੇ ਰਹਿਣੀ ਹੈ, ਕਿਉਂਕਿ shiromani akali dal ਲੋਕਾਂ ਦੀ ਪਾਰਟੀ ਹੈ। ਇਸ ਕਰਕੇ ਜਿੰਨੀ ਦੇਰ ਲੋਕ shiromani akali dal ਨੂੰ ਵੋਟ ਪਾਉਣਗੇ, ਆਪਾਂ ਗੱਲ ਕਰਦੇ ਰਵਾਂਗੇ, ਲੀਡਰਸ਼ਿਪ ਜੋ ਕਰਦੀ ਆ ਉਹਦਾ ਜ਼ਿਕਰ ਕਰਦੇ ਰਵਾਂਗੇ।
ਤੇ ਡੱਲਾ ਸਾਹਿਬ, ਇਹਦੇ ਨਾਲ ਹੀ ਇੱਕ ਗੱਲ ਇਹ ਦੱਸੋ ਵੀ ਬਿਕਰਮ ਮਜੀਠੀਆ ਦੀਆਂ ਮੁੱਛਾਂ ਦਾ ਕੀ ਰੌਲਾ ਜੀ? ਦਲਜੀਤ ਚੀਮਾ ਕੀ ਕਹਿ ਰਹੇ ਆ?
ਦੇਖੋ, ਕੱਲ ਮਿਲਣ ਗਏ ਸੀ ਦਲਜੀਤ ਸਿੰਘ ਚੀਮਾ, ਮਹੇਸ਼ਇੰਦਰ ਸਿੰਘ ਗਰੇਵਾਲ, ਸਿਕੰਦਰ ਸਿੰਘ ਮਲੂਕਾ ਵੀ ਸੀ। ਸਾਰੇ ਹੈਗੇ ਤਾਂ ਬੜੇ ਸੀਨੀਅਰ ਲੀਡਰ ਨੇ shiromani akali dal ਦੇ, badal ਸਾਹਿਬ ਵੇਲੇ ਦੇ ਨਾਲ ਨੇ ਦਲਜੀਤ ਚੀਮਾ। ਹਾਲਾਂਕਿ ਮਹੇਸ਼ਇੰਦਰ ਸਿੰਘ ਗਰੇਵਾਲ ਬੜੇ ਸਿਆਣੇ ਵਕੀਲ ਵੀ ਨੇ, ਉਹ ਛੱਡ ਗਏ ਸੀ ਇੱਕ ਵਾਰ badal ਸਾਹਿਬ ਨੂੰ, ਉਹ ਚਲੇ ਗਏ ਸੀ ਗੁਰਚਰਨ ਸਿੰਘ ਟੌਹੜਾ ਨਾਲ, ਪਰ ਉਹ ਮੁੜ ਆਏ। ਜਿਵੇਂ ਸਿਕੰਦਰ ਸਿੰਘ ਮਲੂਕਾ, ਉਹਨਾਂ ਦਾ ਪਰਿਵਾਰ ਚਲੋ ਚਲਿਆ ਗਿਆ ਬੀਜੇਪੀ 'ਚ, ਸਿਕੰਦਰ ਸਿੰਘ ਮਲੂਕਾ ਨੂੰ ਵੱਖ ਕਰਤਾ ਸੀ ਪਾਰਟੀ ਨੇ। ਮੈਂ ਨਹੀਂ ਕਹਿੰਦਾ ਹੁੰਦਾ ਕਿਸੇ ਵਿਅਕਤੀ ਬਾਰੇ, ਪਾਰਟੀ ਨੇ ਸਿਕੰਦਰ ਸਿੰਘ ਮਲੂਕਾ ਨੂੰ ਵੱਖ ਕਰਤਾ ਸੀ। ਵੀਡੀਓ ਜੀ ਵੀ ਮੈਂ ਸੁਣੀ ਸੀ ਸਿਕੰਦਰ ਸਿੰਘ ਮਲੂਕਾ ਉਹਨਾਂ ਦੀ ਕਿ ਮੋਦੀ ਸਾਹਿਬ ਨੂੰ ਸਾਨੂੰ ਜਾ ਕੇ ਮਿਲਣਾ ਚਾਹੀਦਾ ਹੈ। ਤੇ ਹੁਣ ਸਿਕੰਦਰ ਸਿੰਘ ਮਲੂਕਾ ਨੇ ਜਿਹੜੀ ਵੀਡੀਓ ਜਾਰੀ ਕੀਤੀ ਸੀ ਵੀ ਸਾਨੂੰ ਚੱਲਣਾ ਚਾਹੀਦਾ ਮੋਦੀ ਸਾਹਿਬ ਕੋਲੇ, ਕੀ ਮਲੂਕਾ ਸਾਹਿਬ ਹੁਣ ਲੋੜ ਨਹੀਂ? ਹੁਣ ਤੁਸੀਂ ਫੇਰ ਮੁੜ ਆਏ akali dal 'ਚ। ਚਲੋ ਤੁਹਾਡਾ ਫੈਸਲਾ, ਤੁਹਾਡਾ ਫੈਸਲਾ ਸਿਰ ਮੱਥੇ ਹੈ, ਤੁਸੀਂ ਸੀਨੀਅਰ ਲੀਡਰ ਹੋ, ਤਜਰਬੇਕਾਰ ਹੋ, ਜ਼ਰੂਰ ਇਹਦੇ ਪਿੱਛੇ ਕੋਈ ਨਾ ਕੋਈ ਰਾਜ ਹੋਊਗਾ ਜਿਹਦੇ ਨਾਲ punjab ਦਾ ਭਲਾ ਹੋਊਗਾ ਭਵਿੱਖ 'ਚ, ਮੈਂ ਮੰਨ ਲੈਣਾ। ਹੁਣ ਇਹ ਸਾਰੇ ਗਏ ਸੀ ਸੰਦੀਪ ਜੀ ਜੇਲ੍ਹ ਨਾਭਾ ਕਿ ਬਿਕਰਮ ਮਜੀਠੀਆ ਨੂੰ ਅਸੀਂ ਮਿਲਣਾ। ਇਹ ਕਹਿੰਦੇ ਸਾਨੂੰ ਮਿਲਣ ਹੀ ਨਹੀਂ ਦਿੱਤਾ। ਇਹ ਕਹਿੰਦੇ ਵੀ ਅਸੀਂ ਤਾਂ ਪੂਰੇ ਵਿਧੀ ਵਿਧਾਨ ਮੁਤਾਬਕ ਹੀ ਗਏ ਸੀ।
ਤੇ ਸਾਨੂੰ ਮਿਲਣ ਨਹੀਂ ਦਿੱਤਾ। ਤੇ ਪੱਤਰਕਾਰ ਸਵਾਲ ਕਰ ਰਹੇ ਸੀ ਤੇ ਪੱਤਰਕਾਰਾਂ ਨੇ ਸਵਾਲ ਕਰਤਾ ਤੇ ਫਿਰ ਦਲਜੀਤ ਸਿੰਘ ਚੀਮਾ ਨੇ ਬਿਕਰਮ ਸਿੰਘ ਮਜੀਠੀਏ ਦੀਆਂ ਮੁੱਛਾਂ ਦਾ ਮੁੱਦਾ ਛੇੜਿਆ। ਸਵਾਲ ਦੇ ਜਵਾਬ 'ਚ ਆਪਾਂ ਸੁਣ ਹੀ ਲੈਂਦੇ ਹਾਂ।
ਹੁਣ ਡਰੀ ਜਾਂਦੇ ਜੀ, ਮੁੱਛਾਂ ਨੂੰ ਵੱਟ ਦਿੰਦਾ। ਅਦਾਲਤ 'ਚ ਪਹਿਲੀ ਵਾਰੀ ਹੋਣਾ ਹੈ, ਐਡਾ ਵੱਡਾ ਕੇਸ ਬਣਾਇਆ, ਨਾ ਉਹਦੇ ਚੋਂ ਕਿਤੇ 1000 ਏਕੜ ਜ਼ਮੀਨ ਲੱਭੀ, ਨਾ ਕਿਤੇ ਵਿਦੇਸ਼ੀ ਕੰਪਨੀ ਲੱਭੀ, ਨਾ ਕਿਤੇ ਬਾਕੀ ਜਿਹੜਾ ਝੂਠ ਮਾਰਿਆ। ਹੁਣ ਅਖੀਰ ਤੇ ਕਹਿੰਦੇ ਜੀ ਨੁਕਸ ਕੀ ਨਿਕਲਿਆ ਵੀ ਮੁੱਛਾਂ ਨੂੰ ਵੱਟ ਦਿੰਦਾ, ਪੱਟਾਂ ਨੂੰ ਥਾਪੀਆਂ ਮਾਰਦਾ।
ਤੁਹਾਡੇ ਤੇ ਵੀ ਪਰਚਾ ਕਰ ਦੂ, ਤੁਸੀਂ ਵੀ ਵੱਟ ਦੇ ਰਹੇ ਹੋ।
ਆਹ ਹੁਣ ਸਾਨੂੰ ਜਾਣ ਦਿਓ, ਅਸੀਂ ਉਹਨੂੰ ਕਹੀਏ ਵੀ ਭਾਈ ਨਾ ਵੱਟ ਦੇ, ਵੀ ਚੱਲ ਜਾਣ ਦੇ, ਵੀ ਡਰਦੇ ਆ। ਹੁਣ ਕੋਈ ਜਾ ਕੇ ਫਿਰ ਸਮਝਾਉਣ ਵੀ ਨਹੀਂ ਜਾਣ ਦਿੰਦੇ ਵੀ ਸਾਨੂੰ ਜਾਣ ਦਿਓ, ਅਸੀਂ ਉਹਨੂੰ ਕਹੀਏ ਵੀ ਸਾਰੀ ਸਾਰੀ ਪੁਲਿਸ ਡਰੀ ਫਿਰਦੀ, ਸਾਰੀ ਸਰਕਾਰ ਡਰੀ ਫਿਰਦੀ, ਵੀ ਤੂੰ ਯਾਰ 4 ਦਿਨ ਮੁੱਛਾਂ ਨੂੰ ਵੱਟ ਨਾ ਦੇ। ਪਰ ਹੁਣ ਅੰਦਰ ਹੀ ਨਹੀਂ ਜਾਣ ਦਿਓਗੇ ਤੇ ਫਿਰ ਅਸੀਂ ਕੀ ਕਰੀਏ? ਆਹ ਨੁਕਸ ਨਿਕਲਿਆ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਮੁੱਛ ਨੂੰ ਵੱਟ ਦਿੰਦਾ।
ਮੁੱਛ ਨੂੰ ਵੱਟ
ਤੇ ਚਲੋ ਅਸੀਂ ਸਮਝਾ ਦਿੰਦੇ ਹਾਂ, ਤਿੰਨ ਬੰਦੇ ਅਸੀਂ ਉਹ ਤੋਂ ਵੱਡੇ ਹਾਂ ਤੇ ਅਸੀਂ ਜਾ ਕੇ ਸਮਝਾ ਦਿੰਦੇ ਹਾਂ ਵੀ ਐਵੇਂ ਸਰਕਾਰ ਡਰਦੀ ਹੈ ਮੁੱਛ ਤੋਂ ਤੇ ਤੂੰ ਯਾਰ ਜਾਣ ਦੇ। ਤੇ ਹੁਣ ਅੰਦਰ ਵੀ ਨਹੀਂ ਜਾਣ ਦਿੰਦੇ।
ਦੇਖਦੇ ਹਾਂ, ਕਾਨੂੰਨੀ ਸਲਾਹ ਕਰਦੇ ਹਾਂ ਵਕੀਲਾਂ ਨਾਲ ਜਾ ਕੇ ਕੋਈ ਮਿਲਣ।
ਇਹਨਾਂ ਦੀ ਤਾਂ ਨਾ ਹੈ ਕੋਰੀ।
ਹੁਣ ਸੰਦੀਪ ਜੀ, ਆਹ ਗੱਲ ਤੁਸੀਂ ਸੁਣ ਲਈ। ਮੈਂ ਤਾਂ ਇਹ ਸੋਚਦਾ, ਜਦੋਂ ਨਵਜੋਤ ਸਿੱਧੂ ਜੇਲ੍ਹ 'ਚ ਸੀ ਤੇ ਜਦੋਂ ਨਵਜੋਤ ਸਿੱਧੂ ਜੇਲ੍ਹ 'ਚੋਂ ਬਾਹਰ ਆਇਆ ਤੇ ਨਵਜੋਤ ਸਿੰਘ ਸਿੱਧੂ ਦੀਆਂ ਵੀ ਜਿਹੜੀਆਂ ਮੁੱਛਾਂ ਸੀ, ਉਹਨਾਂ ਦਾ ਸਟਾਈਲ ਬਦਲਿਆ ਹੋਇਆ ਸੀ। ਉਦੋਂ ਬਹੁਤ ਸਾਰੇ ਲੋਕਾਂ ਨੇ ਦੇਖਿਆ ਕਿ ਨਵਜੋਤ ਸਿੱਧੂ ਨੇ ਵੀ ਮੁੱਛਾਂ ਥੋੜੀਆਂ ਥੋੜੀਆਂ ਖੜੀਆਂ ਜਿਹੀਆਂ ਕਰ ਰੱਖੀਆਂ ਸੀ, ਕਿਤੇ ਇਹ ਨਾ ਹੋਵੇ ਜਿਵੇਂ ਮਜੀਠੀਆ ਮੁੱਛਾਂ ਨੂੰ ਤਾਅ ਦਿੰਦਾ ਸੀ ਤੇ ਜਦੋਂ ਹੁਣ ਜੇਲ੍ਹ 'ਚੋਂ ਬਾਹਰ ਆਵੇ ਤੇ ਮਜੀਠੀਆ ਦੀਆਂ ਵੀ ਮੁੱਛਾਂ ਦਾ ਪੂਰਾ ਐ ਕੁੰਡਲ ਜਿਹਾ ਬਣਦਾ ਹੋਵੇ। ਸੋ ਇਹ ਬੜਾ ਦਿਲਚਸਪ ਰਹੂਗਾ ਦੇਖਣ ਦਾ। ਦੇਖੋ, ਇੱਕ ਗੱਲ ਤਾਂ ਹੈ ਕਿ ਕੱਲ 1 ਅਗਸਤ ਹੈ, ਕੱਲ ਸੁਣਵਾਈ ਹੈ ਮਜੀਠੀਏ ਦੀ। ਕੱਲ ਇਹ ਵੀ ਹੋ ਸਕਦਾ ਹੈ ਕਿ ਜੱਜ ਫੈਸਲਾ ਦੇ ਦੇ ਵੀ ਮਜੀਠੀਏ ਨੂੰ ਜ਼ਮਾਨਤ ਦਿਓ। ਇਹ ਵੀ ਗੱਲ ਹੈ ਕਿ ਜੇ ਮਜੀਠੀਏ ਨੂੰ ਜ਼ਮਾਨਤ ਮਿਲ ਗਈ, ਕਿਤੇ ਆਪ ਵਾਲੇ ਨਵਾਂ ਪਰਚਾ ਹੀ ਨਾ ਦੇ ਦੇਣ, ਕਿਉਂਕਿ ਸਰਕਾਰਾਂ ਦੇ ਹੱਥ ਬਹੁਤ ਕੁਝ ਹੁੰਦਾ ਹੈ। ਸਰਕਾਰ ਪਰਚਾ ਦੇਣ ਤੇ ਆਉਣ ਤਾਂ ਜਿਹਦੇ ਮਰਜ਼ੀ ਤੇ ਪਰਚਾ ਦੇਈ ਜਾਣ, ਮੁੜ ਕੇ ਬੰਦਾ ਜ਼ਮਾਨਤਾਂ ਕਰਾਉਂਦਾ ਰਹਿੰਦਾ ਅਦਾਲਤਾਂ ਦੇ ਵਿੱਚ। ਅਗਰ ਜ਼ਮਾਨਤ ਰੱਦ ਕਰਤੀ ਕੱਲ ਮਜੀਠੀਏ ਦੀ, ਫਿਰ ਮਜੀਠੀਏ ਨੂੰ ਹਾਈ ਕੋਰਟ ਜਾਣਾ ਪਊਗਾ, ਉੱਪਰਲੀਆਂ ਅਦਾਲਤਾਂ 'ਚ ਜਾਣਾ ਪਊਗਾ ਜ਼ਮਾਨਤ ਲੈਣ ਲਈ। ਪਰ ਵਿਜੀਲੈਂਸ ਬਿਊਰੋ, ਮੈਂ ਅੱਗੇ ਵੀ ਆਪਾਂ ਕਈ ਵਾਰੀ ਜ਼ਿਕਰ ਕੀਤਾ ਸੰਦੀਪ ਜੀ, ਵਿਜੀਲੈਂਸ ਬਿਊਰੋ ਦੀ ਜਿਹੜੀ ਕਾਰਵਾਈ ਹੈ ਨਾ ਜੀ, ਉਹ ਉਸ ਤਰ੍ਹਾਂ ਦੀ ਕਾਰਵਾਈ ਹੈ ਜਦੋਂ ਆਪਾਂ ਰੇਹੜੀ ਤੋਂ ਕੋਈ ਵੀ ਖਰਬੂਜਾ ਲੈਂਦੇ ਆ, ਆਪਾਂ ਜਿੰਨਾ ਮਰਜ਼ੀ ਸੁੰਘ ਲਈਏ, ਜਦੋਂ ਆਪਾਂ ਕੱਟ ਕੇ ਖਾਵਾਂਗੇ ਫੇਰ ਪਤਾ ਲੱਗਣਾ ਮਿੱਠਾ ਨਿਕਲਿਆ ਕਿ ਨਹੀਂ। ਸੋ ਕੁੱਲ ਮਿਲਾ ਕੇ ਸੰਦੀਪ ਜੀ, ਗੱਲ ਫੇਰ ਵਿਜੀਲੈਂਸ ਤੇ ਆ ਕੇ ਖੜ ਗਈ ਕਿ ਵਿਜੀਲੈਂਸ ਨੇ ਕੀ ਜਿਹੜੇ ਦਾਅਵੇ ਕੀਤੇ 402 ਹੈਕਟੇਅਰ ਦੇ, ਜਲੰਧਰ ਦੀ ਕਲੋਨੀ 'ਚ ਕੈਸ਼ ਲੱਗਿਆ, ਇਹ ਵਿਜੀਲੈਂਸ ਬਿਊਰੋ ਨੂੰ ਬਾਕੀ ਵੀ ਜਿਹੜੇ ਦਾਅਵੇ ਹੈ, ਇਹ ਫੇਰ ਕੱਲ੍ਹ ਸਾਬਤ ਕਰਨੇ ਪੈਣੇ ਆ। ਕੱਲ੍ਹ ਜੱਜਾਂ ਨੂੰ ਮਾੜਾ ਜਿਹਾ ਵੀ ਭਰੋਸਾ ਹੋ ਗਿਆ ਨਾ ਵੀ ਇਹਨਾਂ ਦਾਅਵਿਆਂ 'ਚ ਦਮ ਹੈ, ਤਾਂ ਜ਼ਮਾਨਤ ਕੈਂਸਲ ਹੋਣੀ ਹੈ, ਨਹੀਂ ਤਾਂ ਕੱਲ੍ਹ ਜ਼ਮਾਨਤ ਮਿਲ ਜਾਣੀ ਹੈ। ਔਰ ਦੇਖੋ ਜੋ ਹਾਲਾਤ ਨੇ, ਜੇ ਕੱਲ੍ਹ ਮਜੀਠੀਆ ਬਾਹਰ ਆ ਗਿਆ ਜ਼ਮਾਨਤ ਤੇ, ਤੇ ਮਜੀਠੀਆ ਸਿਆਸੀ ਤੌਰ ਦੇ ਉੱਤੇ ਫੇਰ ਉਸੇ ਤਰ੍ਹਾਂ ਸਰਗਰਮ ਹੋਊਗਾ। ਸੋ ਇਹ ਜਿਹੜੀ ਸਿਆਸੀ ਕੁੜੱਤਣ ਦਾ ਮਾਹੌਲ ਹੈ, ਇਹ ਫਿਰ ਹੋਰ ਵਧਦਾ ਸਾਨੂੰ ਨਜ਼ਰ ਆਊਗਾ। ਸੋ ਜੇ ਵਿਜੀਲੈਂਸ ਬਿਊਰੋ ਦੇ ਜਿਹੜੇ ਦਾਅਵੇ ਸੀ ਫੋਕੇ ਨਿਕਲੇ, ਵਿਜੀਲੈਂਸ ਬਿਊਰੋ ਦੇ ਵੀ ਸਵਾਲ ਹੋਣਗੇ ਫਿਰ, ਔਰ ਇਹਦੇ ਨਾਲ ਸਰਕਾਰ ਦੀ ਵੀ ਕਿਰਕਰੀ ਹੋਊਗੀ, ਲੋਕ ਹਾਸਾ ਪਾਉਣਗੇ ਵੀ ਇਹ ਕਹਿੰਦੇ ਕੁਛ ਨੇ ਤੇ ਕਰਦੇ ਕੁਛ ਨੇ। ਬਾਕੀ ਕੱਲ੍ਹ ਹੋਰ ਕਲੈਰਿਟੀ ਹੋਏਗੀ ਸੰਦੀਪ ਜੀ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।